ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹਲਾ ਪੰਜਮ ਗੁਜੜਾ ਲਦਮ ਲਾਲ ਮਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰ ਜੀ ਨਾਨਕ ਜੀ ਤੋਂ ਉਠਿਆ ਪਾਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਤੁਦ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ ਏਹ ਵੈਰੀ ਮੇਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਇ ਨ ਪੁਛਈ ਜਿਹ ਹਰ ਬਕਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸਵਾਰੀ ਇਹ ਜਤ ਤਦ ਬਾਵੰਦਾ ਮਹਲਾ ਪੰਜਮ ਗੁਜੜਾ ਲਦਮ ਲਾਲ ਮਥੈ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰੀਏ ਨਾਨਕ ਜੀ ਤੂੰ ਉਠਿਆ ਪਾਉੜੀ ਪਾਉੜੀ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਤੁਧ ਸਭ ਕਿਛ ਮੈਨੂੰ ਸੌਪਿਆ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸੀ ਮੇਦਨੀ ਸਭ ਸੇਵ ਕਰਨਦਾ ਇਹ ਵੈਰੀ ਮਿੱਤਰ ਸਾਬ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਇ ਨ ਪੁਛਈ ਜਹ ਹਰ ਬਖਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸੱਬੇ ਕਾਜ ਸੁਵਾਰੀ ਹੈ ਜਹ ਤਦ ਪਾਵੰਦਾ ਮਹਲਾ ਪੰਜਮ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰੀਏ ਨਾਨਕ ਜੀ ਤੋਂ ਉਠਿਆ ਪੌੜੀ ਜਹ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਤੁਧ ਸਭ ਕਿਛ ਮੈਨੂੰ ਸੌਪਿਆ ਜਾ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸੀ ਮੇਦਨੀ ਸਭ ਸੇਵ ਕਰਨਦਾ ਏਹ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਇ ਨ ਪੁਛੈ ਜਹ ਹਰ ਬਖਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸੁਵਾਰੀ ਹੈ ਜਹ ਤੁਧ ਭਾਵੰਦਾ ਮਹਲਾ ਪੰਜਮਾ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰ ਈ ਨਾਨਕ ਜੀ ਤੂੰ ਉਠਿਆ ਪਾਉੜੀ ਪਾਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਦੁਦ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸ ਹੀ ਮੇਦਨੀ ਸਭ ਸੇਵ ਕਰਨਦਾ ਇਹ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਈ ਨ ਪੁੱਛਈ ਜਾਂ ਹਰ ਬਕ ਸੰਦਾ ਆਨੰਦ ਭਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ ਸੱਬੇ ਕਾਜ ਸੁਵਾਰੀ ਹੈ ਜਾਂ ਤੂੰ ਤੇ ਪਾਵੰਦਾ ਮਹਲਾ ਪੰਜਮਾ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰ ਜੀ ਨਾਨਕ ਜੀ ਤੋਂ ਉਠਿਆ ਪੌੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਦੁਦ ਸਭ ਕਿਸ਼ ਮੈਨੂੰ ਸੌਪਿਆ ਜਾਂ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸ ਹੀ ਮੇਦਨੀ ਸਭ ਸੇਵ ਕਰਨਦਾ ਏਹ ਵੈਰੀ ਮੇਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਈ ਨ ਪੁਛੈ ਜਿਹ ਹਰ ਬਖਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸਵਾਰੀ ਇਹ ਜਨ ਤਦ ਬਾਵੰਦਾ ਮਹਲਾ ਪੰਜਮ ਗੁਜੜਾ ਲਦਮ ਲਾਲ ਮਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰੀਏ ਨਾਨਕ ਜੀ ਤੂੰ ਉਠਿਆ ਪਾਉੜੀ ਪਾਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਦੁਦ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਲਖਮੀ ਤੋੜ ਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸ ਹੀ ਮੇਦਨੀ ਸਭ ਸੇਵ ਕਰਨਦਾ ਇਹ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਈ ਨ ਪੁੱਛਈ ਜਹ ਹਰ ਬਖ ਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸੱਬੇ ਕਾਜ ਸਵਾਰੀ ਹੈ ਜਾਂ ਤੂੰ ਦਬਾ ਬੰਦਾ ਮਹਲਾ ਪੰਜਮਾ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰ ਜੀ ਨਾਨਕ ਜੀ ਤੋਂ ਉਠਿਆ ਪਾਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਦੁਦ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸ ਹੀ ਮੇਦਨੀ ਸਭ ਸੇਵ ਕਰਨਦਾ ਇਹ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਈ ਨ ਪੁੱਛਈ ਜਹ ਹਰ ਬਖਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸੁਵਾਰੀ ਹੈ ਜਹ ਤੁਧ ਪਾਵੰਦਾ ਮਹਲਾ ਪੰਜਮ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀੜੀਏ ਨਾਨਕ ਜੀ ਤੂੰ ਉਠਿਆ ਪਾਉੜੀ ਪਾਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਦੁੱਧ ਸਭ ਕਿਸ਼ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸ ਹੀ ਮੇਦਨੀ ਸਭ ਸੇਵ ਕਰਨਦਾ ਏਹ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਈ ਨ ਪੁਛਈ ਜਹ ਹਰ ਬਕ ਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸਵਾਰੀ ਹੈ ਜਾਂ ਤੁਧ ਪਾਵੰਦਾ ਮਹਲਾ ਪੰਜਮਾ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰੀਏ ਨਾਨਕ ਜੀ ਤੋਂ ਉਠਿਆ ਪਾਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਤੁਧ ਸਭ ਕਿਛ ਮੈਨੂੰ ਸੌਂਪਿਆ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸੀ ਹੀ ਮੇਦਨੀ ਸਭ ਸੇਵ ਕਰਨਦਾ ਇਹ ਵੈਰੀ ਮਿੱਤਰ ਸਾਬ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਈ ਨ ਪੁੱਛਈ ਜਹ ਹਰ ਬਖਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸੱਬੇ ਕਾਜ ਸੁਵਾਰੀ ਹੈ ਜਹ ਤਦ ਪਾਵੰਦਾ ਮਹਲਾ ਪੰਜਮ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰ ਈ ਨਾਨਕ ਜੀ ਤੂੰ ਉਠਿਆ ਪਾਉੜੀ ਪਾਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਦੁਦ ਸਭ ਕਿਛ ਮੈਨੂੰ ਸੌਪਿਆ ਦਾ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸ ਹੀ ਮੇਦਨੀ ਸਭ ਸੇਵ ਕਰਨਦਾ ਏਹ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਇ ਨ ਪੁਛਈ ਜਹ ਹਰ ਬਖਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸਵਾਰੀ ਹੈ ਜਾਂ ਤੁਧ ਬਾਵੰਦਾ ਮਹਲਾ ਪੰਜਮ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰੀਏ ਨਾਨਕ ਜੀ ਤੋਂ ਉਠਿਆ ਆਉੜੀ ਆਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਦੁੱਧ ਸਭ ਕਿਸ਼ ਮੈਨੂੰ ਸੌਪਿਆ ਜਾਂ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸੀ ਮੇਦਨੀ ਸਭ ਸੇਵ ਕਰਨਦਾ ਏਹ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਇ ਨ ਪੁਛੈ ਜਹ ਹਰ ਬਖਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸੁਵਾਰੀ ਹੈ ਜਾਂ ਤਦ ਬਾਵਾ ਮਹਲਾ ਪੰਜਮ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰ ਈ ਨਾਨਕ ਜੀ ਤੂੰ ਉਠਿਆ ਪਾਉੜੀ ਪਾਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਸੁੱਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸ ਹੀ ਮੇਦਨੀ ਸਭ ਸੇਵ ਕਰਨਦਾ ਏਹ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਘੇ ਮੰਦਾ ਲੇਖਾ ਕੋਈ ਨ ਪੁਛਈ ਜਿਹ ਹਰ ਬਕਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸੱਬੇ ਕਾਜ ਸੁਵਾਰੀ ਇਹ ਜਨ ਤਦ ਬਾਵੰਦਾ ਮਹਲਾ ਪੰਜਮ ਗੁਜੜਾ ਲਦਮ ਲਾਲ ਮਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰ ਈ ਨਾਨਕ ਜੀ ਤੂੰ ਉਠਿਆ ਪੌੜੀ ਪੌੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਸਭ ਸਬ ਕਿਛ ਮੈਨੂੰ ਸੌਂਪਿਆ ਜਾਂ ਤੈ ਮੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸੀ ਮੇਦਨੀ ਸਭ ਸੇਵ ਕਰਨਦਾ ਇਹੇ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਘੇ ਮੰਦਾ ਲੇਖਾ ਕੋਈ ਨ ਪੁੱਛਈ ਜਿਹ ਹਰ ਬਖਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸੁਵਾਰੀ ਹੈ ਜਾਂ ਤਦ ਪਾਵੰਦਾ ਮਹਲਾ ਪੰਜਮਾ ਗੁਜੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰ ਜੀ ਨਾਨਕ ਜੀ ਤੋਂ ਉਠਿਆ ਪਾਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਦੁਦ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸ ਹੀ ਮੇਦਨੀ ਸਭ ਸੇਵ ਕਰਨਦਾ ਏਹ ਵੈਰੀ ਮਿੱਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਈ ਨ ਪੁਛੈ ਜਹਰ ਬਕਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸੁਵਾਰੀ ਹੈ ਜਾਂ ਤੁਧ ਬਾਵੰਦਾ ਮਹਲਾ ਪੰਜਮਾ ਗੁਜੜਾ ਲਦਮ ਲਾਲ ਮਥੇ ਹੀ ਪ੍ਰਗਟ ਥੀਆ ਸੋਈ ਸਹਾਵਾ ਥਾਨ ਜਿੱਥੇ ਪੀਰ ਈ ਨਾਨਕ ਜੀ ਤੋਂ ਉਠਿਆ ਆਉੜੀ ਆਉੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਦੁਦ ਸਭ ਕਿਸ਼ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਲਖਮੀ ਤੋੜਨਾ ਆਵਈ ਖਾਏ ਖਰਚ ਰਹੰਦਾ ਲਖ ਚੌਰਾਸੀ ਮੇਦਨੀ ਸਭ ਸੇਵ ਕਰਨਦਾ ਏਹ ਵੈਰੀ ਮੇਤਰ ਸਭ ਕੀ ਤਿਆਨ ਨਹਿ ਮੰਗਹਿ ਮੰਦਾ ਲੇਖਾ ਕੋਈ ਨ ਪੁੱਛੈ ਜਹ ਹਰ ਬਖਸੰਦਾ ਆਨੰਦ ਭੈ ਸੁਖ ਪਾਇਆ ਮਿਲ ਗੁਰ ਗੋਬਿੰਦ ਸਭੇ ਕਾਜ ਸੁਵਾਰੀ ਹੈ ਜਹ ਤਦ ਪਾਵੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ